ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾੜਾ ਸਾਹਿਬ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ, ਇਹ ਬੁਟੀਕ ਪੀਸ ਦਿਖਾਵਾਂਗੇ, ਆਪਣੇ ਖੁਦ ਦੇ ਤਿਆਰ ਕਰਵਾਏ ਹੋਏ ਪੀਸ ਨੇ ਇਹ। ਕਾਫੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਵੀ ਬੁਟੀਕ ਪੀਸਾਂ ਦੀ ਵੀਡੀਓ ਲੈ ਕੇ ਆਇਓ। ਅੱਜ ਆਪਾਂ ਉਹੀ ਬੁਟੀਕ ਪੀਸ ਲੈ ਕੇ ਆਏ ਹਾਂ ਤੁਹਾਡੇ ਲਈ। ਪਹਿਲਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਆ ਕਰੋ ਐਂਡ ਸ਼ੇਅਰ ਕਰਿਆ ਕਰੋ। ਆਪਣਾ ਦੂਸਰਾ ਚੈਨਲ ਹੈਗਾ ਦਿਓਲ ਪੰਜਾਬੀ ਬੁਟੀਕ, ਉਹਦੇ ਤੇ ਆਪਾਂ ਸਿਲਾਈ ਦੀ ਵੀਡੀਓ ਅਪਲੋਡ ਕਰਦੇ ਹੁੰਦੇ ਆ। ਦਿਓਲ ਪੰਜਾਬੀ ਬੁਟੀਕ ਸਰਚ ਕਰਕੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਪਹਿਲਾਂ ਤੁਹਾਨੂੰ ਕਨਫਰਮ ਕਰ ਦਈਏ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਕਰਵਾਉਂਦੇ ਹੁੰਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੀਆਂ ਨੇ ਤੇ ਆਪਣਾ ਸੂਟ ਮੰਗਵਾ ਸਕਦੀਆਂ ਨੇ। ਅੱਜ ਵਾਲੀ ਕਲੈਕਸ਼ਨ ਆ ਜਿਹੜੀ ਬੁਟੀਕ ਪੀਸ ਹੋਣਗੇ, ਇਹ ਮਸਲੀਨ ਤੇ ਹੋਣਗੇ, ਪਿਓਰ ਮਸਲੀਨ ਹੋਊ ਟੈਬੀ ਦੀ, ਬਹੁਤ ਜ਼ਿਆਦਾ ਵਧੀਆ ਸਟੱਫ ਹੋਊਗਾ, ਪਾਰਟੀ ਵੇਅਰ ਸੂਟ ਹੋਣਗੇ, ਜਿੱਦਾਂ ਤੁਸੀਂ ਮਰਜ਼ੀ ਵੀਅਰ ਕਰ ਸਕਦੇ ਹੋਗੇ। ਪਹਿਲਾ ਸੂਟ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ, ਪਿਸਤਾ ਜਿਹਾ ਕਲਰ ਦਾ ਸੂਟ ਆ। ਪਹਿਲਾਂ ਪੈਨਲ ਬਣਾ ਕੇ ਇਹਦੇ ਵਿੱਚ ਵੱਡੇ ਪੰਨੇ ਦੀ ਮਸਲੀਨ ਹੋਊਗੀ ਇਹ, ਦੇਖ ਸਕਦੇ ਹੋ। ਆਹ ਵਾਲੇ ਪੈਨਲ ਬਣਾ ਕੇ ਵਿੱਚ ਇਹਦੇ ਫਲਾਵਰ ਪਾਏ ਹੋਏ ਨੇ। ਸਾਰਾ ਖੁਦ ਦਾ ਮਸ਼ੀਨ ਵਰਕ ਕਰਵਾਇਆ ਹੋਇਆ, ਇਹ ਬੁਟੀਕ ਪੀਸ ਤਿਆਰ ਕਰਵਾਏ ਨੇ। ਨੇੜੇ ਤੋਂ ਆਪਾਂ ਤੁਹਾਨੂੰ ਵਰਕ ਦਿਖਾ ਦਿੰਨੇ ਆ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈਗਾ। ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ ਕਿਉਂਕਿ ਇਹ ਸਾਈਨ ਵਾਲੀ ਮਸਲੀਨ ਆਗੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਚਨੂਨ ਦਾ ਦੁਪੱਟਾ ਰੱਖਿਆ, ਪਿਓਰ ਕਮਲ ਚਨੂਨ ਦਾ ਦੁਪੱਟਾ ਨਹੀਂ ਹੈਗਾ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ। ਸੈਮੀ ਦਾ ਦੁਪੱਟਾ ਹੋਊਗਾ, ਪਰ ਦੁਪੱਟਾ ਬਹੁਤ ਜ਼ਿਆਦਾ ਵਧੀਆ ਹੋਊਗਾ, ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਗਾ। ਦੇਖ ਸਕਦੇ ਹੋਗੇ ਦੁਪੱਟੇ ਦੀ ਡਿਜ਼ਾਈਨਿੰਗ, ਬਿਲਕੁਲ ਸੌਫਟ ਹੀ ਦੁਪੱਟਾ ਹੋਊਗਾ ਇਹ, ਲਾਈਟ weight ਦੁਪੱਟਾ ਹੋਊਗਾ। ਇਦਾਂ ਨਹੀਂ ਹੈਗਾ ਵੀ ਚਨੂਨ ਦਾ ਨਹੀਂ ਹੈਗਾ, ਕਮਲ ਚਨੂਨ ਦਾ ਨਹੀਂ ਹੈਗਾ ਵੀ ਪਤਾ ਨਹੀਂ ਕਿੱਦਾਂ ਦਾ ਦੁਪੱਟਾ ਹੋਊਗਾ। ਬਹੁਤ ਜ਼ਿਆਦਾ ਵਧੀਆ ਦੁਪੱਟਾ ਹੋਊਗਾ, ਸਟੱਫ ਪੂਰਾ ਇੱਕ ਨੰਬਰ ਹੋਊਗਾ ਦੁਪੱਟੇ ਦਾ ਵੀ। ਦੇਖ ਸਕਦੇ ਹੋ ਸੂਟ ਬਹੁਤ ਜ਼ਿਆਦਾ ਵਧੀਆ ਬਣ ਕੇ ਪੀਸ ਤਿਆਰ ਹੋਇਆ। ਜਦੋਂ ਤੁਸੀਂ ਇਹਦੀ ਸਟਿਚਿੰਗ ਕਰਵਾਵੋਗੇ ਬਹੁਤ ਜ਼ਿਆਦਾ ਵਧੀਆ ਲੁੱਕ ਆਊਗੀ ਸੂਟ ਦੀ। ਇਦਾਂ ਦਾ ਹੀ ਇਹਦੇ ਬਾਹਾਂ ਤੇ ਡਿਜ਼ਾਈਨ ਬਣਿਆ ਹੋਇਆ, ਬਾਹਾਂ ਦਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਣੇ ਆਗੇ।
ਆ ਇਹਦੀ ਬਾਜੂ ਤੇ ਡਿਜ਼ਾਈਨ ਆਊਗਾ। ਇਹਨੂੰ ਸੂਟ ਦੀ ਲਾਈਨਿੰਗ ਨੂੰ ਲਾਈਨਿੰਗ ਦੀ ਨੀਡ ਹੈਗੀ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਨੇ ਆ। ਇਹ ਵਿਦਆਊਟ ਲਾਈਨਿੰਗ ਨਹੀਂ ਬਣਨਾ ਹੈਗਾ। ਮਸਲੀਨ ਇਹ ਵਿੰਟਰ ਸਮਰ ਤੁਸੀਂ ਕਿਸੇ ਵੀ ਉਹਦੇ ਵਿੱਚ ਪਾ ਸਕਦੇ ਹੋ, ਸੀਜ਼ਨ 'ਚ, ਦੋਨੇ ਸੀਜ਼ਨਾਂ 'ਚ ਪਊਗੀ ਆਰਾਮ ਨਾਲ। ਇਹ ਸੀ ਪਹਿਲਾ ਸੂਟ ਆਪਣਾ ਚਨੂਨ ਦੁਪੱਟੇ ਨਾਲ। ਆਹ ਵਾਲਾ ਦੁਪੱਟਾ ਇਹਦੇ ਨਾਲ ਪਿੰਕ ਵਿੱਚ ਟਾਈ ਡਾਈ ਦੀ ਦਿੱਤੀ ਹੋਈ ਹੈ ਟੱਚ ਇਹਨੂੰ, ਦੇਖ ਸਕਦੇ ਹੋ। ਸੈਕੰਡ ਕਲਰ ਆਪਣੇ ਕੋਲੇ ਹੈਗਾ ਲਵੈਂਡਰ। ਇਹਦਾ ਨੈਕ ਤਿਆਰ ਕੀਤਾਗਾ, ਆਹ ਵਾਲਾ ਇਹਦਾ ਨੈਕ ਬਣਿਆ ਹੋਇਆ, ਵਿੱਚ ਇਹਦੇ ਛੋਟੇ ਛੋਟੇ ਫਲਾਵਰ ਆਉਣਗੇ। ਦੇਖੋ ਆਹ ਵਾਲੀ ਲੁੱਕ ਆਉਣੀ ਹੈ ਇਹਦੀ ਸੂਟ ਦੀ। ਆਹ ਵਾਲਾ ਨੈਕ ਤੇ ਡਿਜ਼ਾਈਨ ਆਊਗਾ ਇਹਦਾ, ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਲੱਗ ਸਕਦਾ। ਇਹਦੇ ਤੇ ਆਰੀ ਦਾ ਕੰਮ ਕੀਤਾ ਹੋਇਆ। ਆਹ ਵਾਲੇ ਇਹਦੇ ਵਿੱਚ ਫਲਾਵਰ ਆਉਣਗੇ ਛੋਟੇ ਛੋਟੇ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ। ਇਹਦਾ ਬਾਹਾਂ ਦਾ ਕੰਮ ਹੈ ਜਿਹੜਾ ਬਹੁਤ ਜ਼ਿਆਦਾ ਹੈਵੀ ਕੀਤਾ ਹੋਇਆ। ਆਹ ਵਾਲਾ ਇਹਦਾ ਬਾਜੂ ਤੇ ਕੰਮ ਆਊਗਾ, ਦੇਖ ਸਕਦੇ ਹੋ। ਜਦੋਂ ਪੀਸ ਬਣ ਗਿਆ ਬਹੁਤ ਜ਼ਿਆਦਾ ਵਧੀਆ ਲੁੱਕ ਆਊਗੀ ਇਹਦੀ। ਆਹ ਬਾਜੂ ਤੇ ਸਾਰਾ ਕੰਮ ਆਉਣਾ ਗਾ ਇਹਦਾ। ਇਹਦਾ ਘੇਰਾ ਨਹੀਂ ਬਣਿਆ ਹੋਇਆ, ਓਨਲੀ ਕੱਲਾ ਨੈਕ ਬਣਿਆ ਹੋਇਆ, ਨੈਕ ਤਿਆਰ ਹੋਇਆ ਗਾ ਇਹਦਾ, ਇੱਕ ਬਾਜੂ ਤਿਆਰ ਨੇ। ਬਹੁਤ ਜ਼ਿਆਦਾ ਟ੍ਰੈਂਡਿੰਗ ਵਰਕ ਹੈਗਾ ਇਹ ਕੀਤਾ ਹੋਇਆ। ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਦੁਪੱਟਾ ਲਗਵਾਇਆ, ਦੇਖ ਸਕਦੇ ਹੋ ਤੁਸੀਂ ਵਰਕ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਆ। ਕਲਰ ਵੀ ਬਹੁਤ ਜ਼ਿਆਦਾ ਖਿੰਡਵੇਂ ਖਿੰਡਵੇਂ ਪਾਏ ਹੋਏ ਨੇ ਇਹਦੇ ਵਿੱਚ। ਇਹਦੇ ਨਾਲ ਆਹ ਵਾਲਾ ਦੁਪੱਟਾ ਰਹਿਣ ਵਾਲਾ ਗਾ, ਦੇਖ ਸਕਦੇ ਹੋ ਕਿੰਨਾ ਪਿਆਰਾ ਲੱਗ ਰਿਹਾ ਸੂਟ। ਲਵੈਂਡਰ ਕਲਰ ਦਾ ਸੂਟ ਆ, ਟਾਈ ਡਾਈ ਚਨੂਨ ਦਾ ਦੁਪੱਟਾ ਇਹਦੇ ਨਾਲ। ਚਨੂਨ ਦਾ ਕਮਲ ਚਨੂਨ ਦਾ ਦੁਪੱਟਾ ਨਹੀਂ ਹੈਗਾ, ਇਹ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਨੇ ਆ। ਸੈਮੀ ਚਨੂਨ ਦੇ ਦੁਪੱਟੇ ਆਉਣਗੇ, ਦੁਪੱਟੇ ਪਰ ਬਿਲਕੁਲ ਲਾਈਟ weight ਹੋਣਗੇ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਹੋਣਗੇ, ਸਾਈਨ ਵਾਲੀ ਦੁਪੱਟੇ ਹੋਣਗੇ। ਐਦਾਂ ਨਹੀਂ ਹੈਗਾ ਵੀ ਕਮਲ ਨਹੀਂ ਹੈਗੀ, ਪਤਾ ਨਹੀਂ ਕਿੱਦਾਂ ਦੇ ਦੁਪੱਟੇ ਹੋਣਗੇ। ਬਹੁਤ ਜ਼ਿਆਦਾ ਸੋਹਣਾ ਦੁਪੱਟਿਆਂ ਦਾ ਸਟੱਫ ਹੈਗਾ। ਅਗਲਾ ਕਲਰ ਹੈਗਾ ਆਪਣੇ ਕੋਲੇ ਫਰੋਜੀ, ਇਹ ਲਾਈਟ ਫਰੋਜੀ ਕਲਰ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਇਹਦੇ ਤੇ ਵਰਕ ਕੀਤਾ ਹੋਇਆ। ਦਿਖਾਉਂਦੇ ਆਪਾਂ ਤੁਹਾਨੂੰ।
ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋ। ਆਨਲਾਈਨ ਪੇਮੈਂਟ ਆਪਾਂ ਕਰਵਾਵਾਂਗੇ। ਆਹ ਵਾਲੀ ਡਿਜ਼ਾਈਨਿੰਗ ਆਉਣੀ ਹੈ ਇਹਦੀ ਸੂਟ ਦੀ। ਆਹ ਨੈਕ ਆਊਗਾ ਤੇ ਆਹ ਵਾਲਾ ਮੋਢਿਆਂ ਤੇ ਆਊਗਾ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆਗਾ। ਫਰੋਜੀ ਕਲਰ ਦਾ ਸੂਟ ਆ ਇਹ। ਇਹਦੇ ਨਾਲ ਦੁਪੱਟਾ ਨਹੀਂ ਲਗਾਇਆ ਹੋਇਆ, ਇਹ ਵਿਦਆਊਟ ਦੁਪੱਟਾ ਮਿਲੂਗਾ ਤੁਹਾਨੂੰ ਸੂਟ। ਦੁਪੱਟਾ ਤੁਸੀਂ ਆਪਣੀ ਚੁਆਇਸ ਤੇ ਲਗਵਾ ਸਕਦੇ ਹੋ, ਨਹੀਂ ਲਗਵਾਉਣਾ ਨਹੀਂ ਵੀ ਲਗਵਾ ਸਕਦੇ। ਆਹ ਵਾਲਾ ਇਹਦਾ ਬਾਹਾਂ ਤੇ ਡਿਜ਼ਾਈਨ ਆਊਗਾ। ਸਾਰੇ ਬੁਟੀਕ ਪੀਸ ਨੇ ਅੱਜ ਵਾਲੇ ਰਹਿਣ ਵਾਲੇ ਨੇ ਜਿਹੜੇ ਤੁਹਾਨੂੰ ਦਿਖਾਵਾਂਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਮੋਰ ਪੰਖੀਆ। ਇਹਦਾ ਘੇਰੇ ਤੇ ਵਰਕ ਆਊਗਾ। ਆਹ ਵਾਲਾ ਵਰਕ ਕੀਤਾ ਹੋਇਆ ਇਹਦੇ ਘੇਰੇ ਤੇ। ਆਹ ਵਿੱਚ ਬਰੀਕ ਬੂਟੀਆਂ ਆਉਣਗੀਆਂ ਇਹਦੇ। ਇਹਦੇ ਨਾਲ ਵੀ ਆਪਾਂ ਦੁਪੱਟਾ ਨਹੀਂ ਲਗਵਾਇਆ, ਤੁਹਾਡੀ ਚੁਆਇਸ ਹੋਊਗੀ ਦੁਪੱਟਾ ਲੈਣਾ ਨਹੀਂ ਲੈਣਾ, ਵਿਦਆਊਟ ਦੁਪੱਟਾ ਲੈਣਾ। ਇਹਦੇ ਬਹੁਤ ਜ਼ਿਆਦਾ ਹੈਵੀ ਵਰਕ ਹੀ ਆਪਾਂ ਨੇ ਬਾਹਾਂ ਤੇ ਕਰਵਾਇਆ ਵਾ। ਆਹ ਵਾਲੀਆਂ ਇਹਦੀਆਂ ਬਾਹਾਂ ਆਉਣਗੀਆਂ, ਦੇਖ ਸਕਦੇ ਹੋ ਬਾਹਾਂ ਦਾ ਡਿਜ਼ਾਈਨ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਦੁਪੱਟਾ ਇਹਦੇ ਨਾਲ ਲੈਣਾਗਾ ਤਾਂ ਤੁਸੀਂ ਸਾਨੂੰ ਕਨਫਰਮ ਕਰ ਸਕਦੇ ਹੋ, ਆਪਾਂ ਦੁਪੱਟਾ ਲਗਾ ਕੇ ਤੁਹਾਨੂੰ ਦੇ ਦਾਂਗੇ। ਕਿਸੇ ਵੀ ਸੂਟ ਦਾ ਪ੍ਰਾਈਸ ਤੁਸੀਂ ਪੁੱਛਣਾਗਾ, ਅਲੱਗ-ਅਲੱਗ ਪ੍ਰਾਈਸ ਨੇ ਇਹਨਾਂ ਦੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਅਗਲਾ ਸੂਟ ਹੈਗਾ ਜਿਹੜਾ ਆਪਣੇ ਕੋਲੇ ਹੈਂਡ ਵਰਕ ਦਾ ਵਾ। ਦੇਖੋ ਕਿੰਨਾ ਪਿਆਰਾ ਪੀਸ ਬਣਿਆ ਹੋਇਆ ਹੈਗਾ, ਹੈਂਡ ਵਰਕ ਦਾ ਸੂਟ ਹੈਗਾ ਇਹ। ਆਹ ਵਾਲੀ ਇਹਦੀ ਆਊਗੀ ਨੈਕ, ਆਹ ਵਾਲਾ ਇਹਦਾ ਆਊਗਾ ਘੇਰਾ, ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਘੇਰੇ ਤੇ ਆਪਾਂ ਕੰਮ ਦਿਖਾ ਦਿੰਦੇ ਹਾਂ ਤੁਹਾਨੂੰ ਨੇੜੇ ਤੋਂ ਕਰਕੇ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦੇ। ਗ੍ਰੇ ਕਲਰ ਦਾ ਸੂਟ ਆ ਇਹ। ਬਹੁਤ ਵਧੀਆ ਪਿਆਰਾ ਪੀਸ ਬਣਿਆ ਹੋਇਆ ਹੈਗਾ ਇਹ।
ਇਹਦੇ ਕੰਮ ਵੀ ਬਹੁਤ ਜ਼ਿਆਦਾ ਕੀਤਾ ਹੋਇਆ ਸੂਟ ਤੇ। ਆਹ ਵਾਲਾ ਸੇਮ ਡਿਜ਼ਾਈਨ ਇਹਦੇ ਬਾਹਾਂ ਤੇ ਆਊਗਾ। ਸੇਮ ਡਿਜ਼ਾਈਨ ਹੀ ਇਹਦੇ ਮੂਰੀਆਂ ਤੇ ਆਊਗਾ। ਇਹਦੀ ਬਾਟਮ ਵੀ ਨਾਲ ਤਿਆਰ ਕੀਤੀ ਹੋਈ ਹੈਗੀ। ਇਹ ਇਹਦੀ ਬਾਂਹ ਦਾ ਡਿਜ਼ਾਈਨ ਆ, ਸੇਮ ਡਿਜ਼ਾਈਨ ਹੀ ਮੂਰੀ ਤੇ ਹੈਗਾ। ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਦੁਪੱਟਾ ਲਗਾਇਆ ਗਾ, ਬਹੁਤ ਜ਼ਿਆਦਾ ਵਧੀਆ, ਦੇਖ ਸਕਦੇ ਹੋ। ਜਿੱਦਾਂ ਦੀ ਡਿਜ਼ਾਈਨਿੰਗ ਸੂਟ ਦੇ ਵਿੱਚ ਉਦਾਂ ਦਾ ਹੀ ਦੁਪੱਟਾ ਤਿਆਰ ਕੀਤਾ ਗਾ। ਇਹ ਸੀ ਆਪਣੀ ਅੱਜ ਵਾਲੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ।